ਲੈ ਵੀ ਦੋਸਤੋ, ਵਾਹਿਗੁਰੂ ਮਿਹਰ ਕਰੇ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਣ ਡਿਆ, ਫੇਰ ਸਵੇਰ ਦਾ ਹੀ ਲੱਗਾ। ਆਹ ਦੇਖੋ ਤੁਸੀਂ, ਬਾਰਿਸ਼ ਜਿਹੜੀ ਪੈ ਰਹੀ ਹੈ, ਉਧਰੋਂ ਜਿਹੜਾ ਪਾਣੀ ਆ ਉਹਦਾ ਲੈਵਲ ਫੇਰ ਵੱਧ ਜਾਣਾ। ਆਹ ਦੇਖੋ ਤੁਸੀਂ, ਬੱਦਲ ਬਹੁਤ ਜ਼ਿਆਦਾ ਫੇਰ ਵੀ ਅਜੇ, ਤੇ ਬਾਰਿਸ਼ ਸਵੇਰ ਦੀ ਲੱਗੀ ਹੋਈ, ਪੂਰੇ ਫੁੱਲ ਜ਼ੋਰਾਂ ਨਾਲ ਪੈਣ ਡਈ ਆ। ਮਹਾਰਾਜ ਮਿਹਰ ਕਰੇ, ਕਿਉਂਕਿ ਬੱਦਲ ਬਹੁਤ ਜ਼ਿਆਦਾ। ਦੇਖੋ ਤੁਸੀਂ, ਬਾਰਿਸ਼ ਕਿੰਨੀ ਜ਼ੋਰ ਦੇ ਨਾਲ ਪੈਣ ਡਈ ਆ ਫੇਰ। ਇਹ ਬੇਮੌਸਮੀ ਜਿਹੜੀ ਬਾਰਿਸ਼ ਆ ਨਾ, ਇਹ ਵੀ ਮਾੜੀ ਆ। ਦੇਖੋ ਤੁਸੀਂ, ਇਹ ਦੇਖੋ, ਬਾਰਿਸ਼ ਫੁੱਲ ਹੀ ਜ਼ੋਰਾਂ ਦੇ ਨਾਲ ਜਿਹੜੀ ਪੈਣ ਡਈ ਆ, ਸਵੇਰ ਦੀ ਲੱਗੀ ਆ ਬਾਰਿਸ਼ ਤੜਕੇ ਦੀ, ਅਜੇ ਤੱਕ ਵੀ ਨਹੀਂ ਹਟ ਰਹੀ, ਲਗਾਤਾਰ ਲੱਗੀ ਹੈ। ਤੇ ਇਹ ਪਾਣੀ ਹੈ ਜਿਹੜਾ ਸਾਰਾ ਨੀਵਿਆਂ ਥਾਵਾਂ ਤੇ ਜਾਣਾ ਹੈ। ਮਹਾਰਾਜ ਮਿਹਰ ਕਰੇ, ਬਾਰਿਸ਼ ਹਟ ਜਾਵੇ ਤੇ ਚੰਗਾ, ਕਿਉਂਕਿ ਜਿਹੜੇ ਰਾਹਤ ਕੈਂਪ ਲੱਗੇ ਆ ਉਹਨਾਂ ਨੂੰ ਵੀ ਪ੍ਰੋਬਲਮ ਆਉਣੀ ਆ। ਜਿਹੜੇ ਕਿਸਾਨ ਵੀਰਾਂ ਦੀਆਂ ਪੈਲੀਆਂ 'ਚ ਪਾਣੀ ਜਾਂ ਘਰਾਂ ਦੇ ਵਿੱਚ ਪਾਣੀ ਵੜ ਗਿਆ ਵਾ ਤੇ ਉਹਨਾਂ ਦੇ ਕੋਲ ਰਾਸ਼ਨ ਵੀ ਨਹੀਂ ਪਹੁੰਚਣਾ ਇਹੋ ਜਿਹੇ ਦੇ ਵਿੱਚ, ਕਿਉਂਕਿ ਬਾਰਿਸ਼ ਜਦੋਂ ਹੋਈ ਤੇ ਫਿਰ ਰਾਸ਼ਨ ਤੇ ਵੈਸੇ ਹੀ ਸਾਰਾ ਭਿੱਜ ਜਾਣਾ ਤੇ ਉਹਨਾਂ ਕੋਲ ਪਹੁੰਚਣਾ ਉਹਨਾਂ ਤੱਕ ਕੀ ਆ ਵਿਚਾਰਿਆਂ ਲਈ। ਤੇ ਬੱਦਲ ਦੇਖੋ ਤੁਸੀਂ ਕਿੰਨਾ, ਬੱਦਲ ਬਹੁਤ ਜ਼ਿਆਦਾ ਹੈ। ਇਸ ਕਰਕੇ ਮੀਂਹ ਹਟੇ ਤੇ ਤਾਂ ਹੀ ਫਾਇਦਾ ਇਹਦਾ, ਕਿਉਂਕਿ ਮੀਂਹ ਨਹੀਂ ਪੈਣਾ ਚਾਹੀਦਾ ਹੁਣ। ਇਹ ਬੇਮੌਸਮੀ ਜਿਹੜੀ ਬਾਰਿਸ਼ ਆ, ਇਹਦਾ ਬਹੁਤ ਜ਼ਿਆਦਾ ਨੁਕਸਾਨ ਆ, ਕਿਉਂਕਿ ਅੱਗੇ ਹੀ ਹੜ੍ਹ ਬਹੁਤ ਆਏ ਪਏ ਆ ਠਾੜ ਏਰੀਏ ਨੀਵੇਂ ਇਲਾਕਿਆਂ ਦੇ ਵਿੱਚ, ਤੇ ਇਹ ਵੀ ਪਾਣੀ ਸਾਰਾ ਜਿਹੜਾ ਵਾ ਉਹ ਨੀਵੇਂ ਇਲਾਕਿਆਂ ਦੇ ਵਿੱਚ ਜਾਣਾ ਵਾ। ਤੇ ਇਹਦਾ ਕੋਈ ਫਾਇਦਾ ਨਹੀਂ ਹੁਣ ਹੈਗਾ, ਕਿਉਂਕਿ ਝੋਨਿਆਂ ਨੂੰ ਨੁਕਸਾਨ ਕਰ ਸਕਦੀ। ਚਲੋ ਪਹਿਲੋਂ ਫਾਇਦਾ ਸੀਗਾ ਝੋਨਿਆਂ ਨੂੰ ਜਿਹੜੇ ਪੈ ਗਏ, ਹੁਣ ਨਹੀਂ ਪੈਣਾ ਚਾਹੀਦਾ ਇਹ।